ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਕਈ ਧਾਰਮਿਕ ਸਮਾਗਮ ਵੀ ਕਰਵਾਏ ਜਾ ਰਹੇ ਨੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਸੰਗਤਾਂ ਦੇ ਲਈ ਲੰਗਰ ਦਾ ਇੰਤਜ਼ਾਮ ਵੀ ਜਗ੍ਹਾ ਜਗ੍ਹਾ ਤੇ ਕੀਤਾ ਹੋਇਆ ਤੇ ਉੱਥੇ ਹੀ tarantaran ਦੇ ਵਿੱਚ ਸ਼ਰਧਾਲੂਆਂ ਦੇ ਲਈ ਦੁੱਧ ਦਾ ਲੰਗਰ ਵੀ ਲਗਾਇਆ ਗਿਆ।
ਤੁਸੀਂ ਦੇਖ ਰਹੇ India News Punjab, ਮੈਂ ਹਾਂ ਵਿਜੇ ਕੁਮਾਰ। ਜਿਸ ਤਰ੍ਹਾਂ ਕਿ ਇਹ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਮੋਤੀ ਮਹਿਰਾ ਵੱਲੋਂ ਜਿਹੜਾ ਕਿ ਅਹ, ਛੋਟੇ ਸਾਹਿਬਜ਼ਾਦਿਆਂ ਨੂੰ ਅਹ, ਦੁੱਧ ਦੀ ਸੇਵਾ ਕੀਤੀ ਗਈ, ਦੁੱਧ ਪਿਆਇਆ ਗਿਆ ਸੀ। ਸੋ ਅੱਜ ਦੇ ਦਿਨ ਵੀ ਜਿਹੜਾ ਕਿ ਅਹ, ਪੂਰੇ ਸ਼ਹਿਰ tarantaran ਦੇ ਵਿੱਚ ਅਹ, ਦੁੱਧ ਦੀ ਸੇਵਾ ਜਿਹੜੀ ਆ ਉਹ ਲੰਗਰ ਲਗਾਇਆ ਗਿਆ ਹੈ। ਸੋ ਅੱਜ ਇਹ ਹਰ ਸਾਲ ਹੀ ਜਿਹੜਾ ਹੈ ਕਿ ਇਹ ਲੰਗਰ ਜਿਹੜਾ ਵਾ ਇਸ ਪਰਿਵਾਰ ਵੱਲੋਂ ਇਹ ਮਾਰਕੀਟ tarantaran ਜਿਹੜੀ ਇੱਥੇ ਹੈਗੀ ਉਸ ਮਾਰਕੀਟ ਤੋਂ ਮਿਲ ਕੇ ਜਿਹੜਾ ਇਹ ਲੰਗਰ ਲਗਾਇਆ ਜਾਂਦਾ ਹੈ। ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕਿ ਬਦਾਮ, ਕਾਜੂ, ਸੌਗੀ ਹਰ ਇੱਕ ਚੀਜ਼ ਪਾਈ ਹੁੰਦੀ ਹੈ। ਤੇ ਜਿਹੜਾ ਇਹ ਦਿਹਾੜਾ ਹੈ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਜਦੋਂ ਸ਼ਹੀਦੀ ਦਿਹਾੜਾ ਆਵੇ ਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਦਿਆ ਕਰੋ, ਤਾਂ ਕਿ ਜਿਹੜੇ ਆਪਣੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਦੀ ਜਿਹੜੀ ਇਹ ਜਿਹੜੇ ਉਹਨਾਂ ਦੀ ਸ਼ਹੀਦੀ ਸੀ, ਸ਼ਹਾਦਤ ਸੀ, ਉਹ ਸ਼ਹਾਦਤ ਜਿਹੜੀ ਆ ਸਭ ਨੂੰ ਪਤਾ ਹੈ ਕਿ ਇੱਕ ਗੁਜਰੀ ਮਾਤਾ ਜੀ ਜਦੋਂ ਕਿ ਆਪਣੇ ਬੱਚਿਆਂ ਨੂੰ ਉਹਨਾਂ ਨੇ ਤਿਆਰ ਕੀਤਾ ਸੀ ਤੇ ਜਦੋਂ ਉਹ ਤਿਆਰ ਹੋ ਕੇ ਉਹਨਾਂ ਨੀਹਾਂ ਵਿੱਚ ਚੁਣਿਆ ਗਿਆ ਸੀ, ਉਹ ਮਾਤਾ ਜਾਣਦੀ ਹੈ। ਪਰ ਅਸੀਂ ਵੀ ਇਹ India News ਵੱਲੋਂ ਇਹਨਾਂ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ। Cameraman person Vijay Kumar, India News, Tarn Taran.
ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਦਾ ਜਿਹੜਾ ਸ਼ਹੀਦੀ ਦਿਹਾੜਾ, ਇਹ ਬਹੁਤ ਮਹੱਤਵ ਹੈ ਵੀ ਆਪਣੇ ਲੋਕਾਂ ਵਾਸਤੇ ਵੀ, ਜਾਣੀ ਕਿ ਅੱਜ ਦੇ ਦਿਨ ਜਿਹੜਾ ਆਪਣਾ ਮੋਤੀ ਰਾਮ ਮਹਿਰੇ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ, ਉਹਦੇ ਸੰਬੰਧ ਵਿੱਚ ਅੱਜ ਉਸ ਉਹਦੇ, ਉਹਦੇ ਨਾਲ ਹੀ ਅੱਜ ਸਾਰੀ ਸੰਗਤ ਨੂੰ ਦੁੱਧ ਕੇ ਆਪਾਂ ਬਦਾਮਾਂ ਵਾਲਾ, ਗਿਰੀਆਂ ਵਾਲਾ ਪਿਆ ਰਹੇ ਹਾਂ।
ਇਹ ਹਰ ਸਾਲ ਕਰਦੇ ਜੋ?
ਇਹ ਹਰ ਸਾਲ ਕਰੀਦਾ ਹੈ।
ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਜੀ ਮਹਾਰਾਜ ਸਾਹਿਬਜ਼ਾਦਿਆਂ ਨੂੰ ਵੱਡੀ ਉਹਨਾਂ ਦੇ ਜਿਹੜੇ ਕਿ ਆਪਾਂ ਯਾਦਦਾਸ਼ਤ ਆਪਾਂ ਮਨਾਉਣੀ ਆ, ਬਹੁਤ ਵਧੀਆ ਗੱਲ ਆ ਵੀ ਜਿਹੜੀ ਉਹਦੀ ਸੰਗਤ ਜਿਹੜੀ ਆ ਇਹਦੇ ਬਹਾਨੇ ਨਾਲ ਦੁੱਧ ਪੀ ਜਾਂਦੀ ਆ, ਉਹ ਆਪਾਂ ਸਮਝਦੇ ਆ ਵੀ ਸਾਡੇ ਸਾਹਿਬਜ਼ਾਦੇ ਪੀ ਲਏ ਆ।
ਬਿਲਕੁਲ। ਤੁਹਾਡਾ?
ਤੇ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਜੀ ਸ਼ਕਤੀ।
ਇਹ ਕੀ ਕਹਿਣਾ ਚਾਹੁੰਦੇ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ?
ਜੀ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਮੋਤੀ ਮਹਿਰਾ ਨੇ ਦੁੱਧ ਪਿਆਇਆ ਸੀ, ਬਹੁਤ ਜ਼ਿਆਦਾ ਠੰਡ ਸੀ ਤੇ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਜਦੋਂ ਸ਼ਹੀਦੀ ਪ੍ਰਾਪਤ ਹੋਣ ਲੱਗੇ ਤਾਂ ਉਹਨਾਂ ਨੇ ਜਿਹੜੀ ਦੁੱਧ ਦੀ ਸੇਵਾ ਜਿਹੜੀ ਕੀਤੀ ਸੀ ਮੋਤੀ ਮਹਿਰਾ ਜੀ ਨੇ, ਉਹ ਦਿਨ ਨੂੰ ਯਾਦ ਕਰਦੇ ਹੀ ਅੱਜ ਦੇ ਦੁੱਧ ਦਾ ਲੰਗਰ ਲਾਇਆ ਜੀ।